ਕਰਕੇ ਜਾਊਂਗਾ। ਜੇ ਘੁਬਾਇਆ ਸਾਹਿਬ 'ਚ ਹਿੰਮਤ ਹੈ ਕਿ ਆਤੂ ਵਾਲੇ ਪੁਲ ਦੇਵੇ, 5 ਕਰੋੜ 'ਚ ਬਣ ਜੂਗੀ, ਜ਼ਿਆਦਾ ਤਾਂ ਰੌਲਾ ਪੈਣਾ ਹੀ ਨਹੀਂ। ਸਵੇਰੇ ਚਾਵਲ ਚਿੱਟੇ ਹੋ ਜਾਣਗੇ, ਕੀ ਦੇ ਸਕਦਾ ਹੈ?
ਜੀ।
ਪਰ ਉਹ ਦੇਊਗਾ ਪਤਾ ਕੀ? ਟੈਂਕਰ ਫਲਾਣਾ ਵੀ ਜਿੱਥੋਂ ਕੰਮ ਠੀਕ ਠਾਕ ਹੀ ਹੈ, ਬਸ ਫਿਰ ਨਾ ਚੁੱਪ ਰਹੋ ਤੇ ਚੰਗੀ ਗੱਲ ਹੈ। ਐਵੇਂ ਲੋਕਾਂ ਨੂੰ ਜਿਹਨੂੰ ਨਹੀਂ ਪਤਾ, ਉਹਨਾਂ ਨੂੰ ਪਤਾ ਲੱਗ ਜਾਊ ਕੀ ਚੱਲਦਾ ਇੱਥੇ।
ਘੁਬਾਏ ਪਿੰਡ ਦੀਆਂ ਸੜਕਾਂ ਦਾ ਬੁਰਾ ਹਾਲ ਹੈ, ਹਾਈਵੇ।
ਸੜਕਾਂ 1 ਰੁਪਈਆ ਦਾ ਦੇਵੇ ਘੁਬਾਇਆ ਸਾਹਿਬ ਨੇ ਪਿੰਡ ਦਿੱਤਾ ਹੋਵੇ, ਇੱਕ ਸਿੰਗਲ ਰੁਪਈਆ ਵੀ। ਜਿਹੜਾ ਬੰਦਾ ਨੱਥਾ ਸਿੰਘ ਦੀ ਪੁਲ ਦੀ ਗੱਲ ਕਰਦਾ ਹੋਵੇ, ਉਹਨੂੰ ਕਹ 3.5 ਰੁਪਈਆ ਦੇ ਪਿੰਡ ਦਿੱਤੇ ਤਾਂ ਮੈਂ ਦੇਂਦਾ।
ਉਹ ਤਾਂ ਐਵੇਂ ਹੀ ਕਹਿੰਦੇ ਸੀ, ਪਿਛਲੇ ਦਿਨੀਂ ਦੋ ਕਾਂਗਰਸੀਆਂ ਦਾ ਨਾਂ ਲੈਂਦੇ ਸੀ ਵੀ ਅਸੀਂ ਜਾਣਦੇ ਨਹੀਂ, ਕੱਲ੍ਹ ਉਹ ਨਾਲ ਸੀਗੇ।
ਉਹ ਵੀਰੇ, ਗੱਲ ਪਤਾ ਕੀ ਹੈ? ਗੱਲ ਸਿਰਫ ਇੰਨੀ ਹੈ, ਲੋਕ ਹੁਣ ਬੇਵਕੂਫ ਨਹੀਂ ਬਣਦੇ। ਕੱਲ੍ਹ ਉੱਥੇ ਫਿਰਦੇ ਸੀ ਯਾਰ, ਇਹ ਵੀ ਸਿਆਣੇ ਹੋ ਗਏ ਹੁਣ, ਕੋਈ ਗੱਲ ਨਹੀਂ, ਸਮਾਂ ਤਾਂ ਬਦਲ ਗਿਆ। ਸਮਾਂ ਪਹਿਲਾਂ ਇੱਕ ਵਾਰੀ ਨੱਥਾ ਸਿੰਘ ਜਿੰਨੀ ਜਾਨ ਹੈ, ਜਿੰਨੀ ਮੇਰੀ ਔਕਾਤ ਹੈ, ਜੋ ਮੇਰੇ ਸੱਜਣ ਦਾਨੀ ਹੋਣਾ ਸੀ, ਉਹਨਾਂ ਨੂੰ ਰਿਕੁਐਸਟ ਕੀਤੀ, ਯਾਰ ਜੋ ਕਰ ਸਕਦੇ ਹੋ। ਅੱਜ ਦੇ ਸਮੇਂ 'ਚ ਇਦੂੰ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਨਹੀਂ ਜਿਨ੍ਹਾਂ ਦੀ ਕਨੈਕਟੀਵਿਟੀ ਟੁੱਟ ਗਈ। ਇਹਨਾਂ ਨੂੰ ਪੁੱਛੋ ਕਿਵੇਂ ਗੁਜ਼ਾਰਾ ਕਰਦੇ ਆ।
ਤੁਹਾਡੇ ਵੱਲੋਂ ਇਹ ਵੀ ਕੋਈ ਉਪਰਾਲਾ ਕੀਤਾ ਜਾਏਗਾ?
100% ਇਹ ਪੁਲ ਦੀ ਮੈਂ ਕੋਸ਼ਿਸ਼ ਕਰੂੰਗਾ ਔਰ ਦੋ ਪੁਲ ਬਣਨੀਆਂ ਚਾਹੀਦੀਆਂ, ਇੱਕ ਨਹੀਂ ਬਣਨੀ ਚਾਹੀਦੀ ਜਲਾਲਾਬਾਦ।
ਉਹਦੇ ਤੇ ਫੇਰ ਨਾ ਸਿਆਪਾ ਪੈ ਜਾਏ ਕੱਲ੍ਹ ਨੂੰ ਕਿਤੇ ਘੁਬਾਇਆ।
ਕੋਈ ਨਹੀਂ, ਵੇਖੋ ਯਾਰ, ਕਿਸਮਤ ਨਾਲ ਮਿਲਦੇ ਇਹ ਮੌਕੇ। 5 ਸਾਲ 1825 ਦਿਨ ਮੈਨੂੰ ਜਲਾਲਾਬਾਦ ਦੇ ਲੋਕਾਂ ਨੇ 31,30,930 ਵੋਟਾਂ ਦੇ ਜਿਤਾ ਕੇ ਭੇਜਿਆ ਸੀ। ਜਿਹੜਾ ਟਰੈਕਟਰ ਤੇ ਚੜ੍ਹਿਆ ਫਿਰਦਾ ਸੀ ਨਾ, ਟਰੈਕਟਰ ਤੇ ਚੜ੍ਹਨ ਦੀ ਤਾਂ ਲੋੜ ਹੀ ਨਹੀਂ ਸੀ, ਕਿਹੜਾ ਉਹਨੇ ਆਤੂ ਵਾਲੇ ਆਉਣਾ ਸੀ। ਉਹ ਤੇ ਸਮਾਜ ਕੀ ਤੇ ਬਹਿ ਕੇ ਪ੍ਰਭਾਤ ਸਿੰਘ ਠਾੜ ਤੇ ਸੜਕ ਤੇ ਭਜਾਈ ਫਿਰਦੇ ਟਰੈਕਟਰ। ਸ਼ਰਮ ਕਰੋ ਯਾਰ ਮਾੜੀ ਮੋਟੀ ਯਾਰ, ਪਾਣੀ 'ਚ ਜਾਂਦੇ ਵੀ ਚੰਗੇ ਲੱਗਦੇ ਹੋ। ਅਸੀਂ ਆਏ ਨਾ ਉੱਧਰੋਂ, ਇਹਨੂੰ ਕਹਾਂ ਵੀ ਇੱਕ ਵਾਰੀ ਜੋਧਾ ਤੋਂ, ਜੋਧੇ ਭੈਣੀ ਤੋਂ ਲੈ ਕੇ ਤੇ ਆਤੂ ਵਾਲੇ ਪਿੰਡ ਦਰਿਆ 'ਚ ਆ ਜਾਓ, ਅੱਧੇ ਡੁੱਬ ਜਾਣਗੇ, ਮੇਰੀ ਗੱਲ ਯਾਦ ਰੱਖਿਆ। ਘੁਬਾਇਆ ਸਾਹਿਬ ਨੂੰ, ਜੋਸਨ ਸਾਹਿਬ ਨੂੰ, ਜਿਹੜੇ ਹੋਰ ਡਰਾਮੇ ਕਰਦੇ ਪਏ ਉਹਨੂੰ ਤੇ ਸੁਖਬੀਰ ਬਾਦਲ ਨੂੰ ਖੁੱਲ੍ਹਾ ਚੈਲੰਜ, ਇੱਕ ਵਾਰੀ ਜੋਧੇ ਭੈਣੀ ਤੋਂ ਲੈ ਕੇ ਤੁਸੀਂ ਆਤੂ ਵਾਲੇ ਪਿੰਡ ਤਾਈਂ ਆ ਜਾਓ, ਜੇ ਅੱਧੇ ਨਾ ਡਿੱਗ ਕੇ ਆਉਣ ਤਾਂ ਮੈਨੂੰ ਕਹਿ ਦੇ, ਅਸੀਂ ਵੀ ਡਿੱਗ ਕੇ ਆਏ ਉੱਥੋਂ। ਅਸੀਂ ਤਾਂ 8-8 ਫੁੱਟ ਪਾਣੀ ਚੋਂ ਲੰਘ ਕੇ ਆ ਗਏ, ਇਹਨਾਂ ਤਾਂ ਸਾਹ ਸੁੱਕ ਜਾਣੇ, ਅੱਧੇ ਨੂੰ ਬੀਪੀ ਦੀ ਗੋਲੀਆਂ ਖਾਣੀਆਂ ਪੈਣੀਆਂ ਰਾਹ 'ਚ ਤੇ ਕੀ ਇਲਾਜ। ਇਸ ਕਰਕੇ ਠੀਕ ਹੀ ਹੈ ਬਸ।
ਤੁਹਾਡੇ ਕਹਿਣ ਦਾ ਮਤਲਬ ਹੈ ਡਰਾਮਾ ਹੋ ਰਿਹਾ?
ਯਾਰ ਡਰਾਮਾ ਨਹੀਂ, ਵੇਖੋ, ਸੁਖਬੀਰ ਸਿੰਘ ਬਾਦਲ ਆਏ, ਜਿਹੜੇ ਲੋਕਾਂ ਨੇ ਤਿੰਨ ਵਾਰੀ ਐਮਐਲਏ ਬਣਾਇਆ, ਐਮਪੀ ਬਣਾਇਆ, ਕੀ ਇੱਥੋਂ ਬੋਟ ਤੇ ਅਸੀਂ ਵੀ ਤੇ ਇੱਧਰ ਆ ਕੇ ਖੜੇ ਹਾਂ। ਮੈਂ ਤਾਂ ਟਰੈਕਟਰ ਤੇ ਇੱਧਰ ਦੀ ਆਇਆ, ਬੋਟ ਤੇ ਵੀ ਨਹੀਂ ਆਇਆ। ਹੁਣ ਜਾਊਂਗਾ ਬੋਟ ਤੇ ਜ਼ਰੂਰ, ਕਿਉਂਕਿ 6 ਵਜੇ ਤੋਂ ਬਾਅਦ ਬੀਐਸਐਫ ਜਾਣ ਨਹੀਂ ਦਿੰਦੀ, ਕ੍ਰਾਸਿੰਗ ਨਹੀਂ ਕਰਨ ਦਿੰਦੀ ਤਾਰ ਦੇ ਨਾਲ। ਸੋ ਬਿਲਕੁਲ ਆਓ ਯਾਰ, ਅੱਜ ਦੇ ਸਮੇਂ 'ਚ ਲੋਕਾਂ ਨਾਲ ਖੜਨ ਦਾ ਟਾਈਮ ਹੈ। ਤੁਸੀਂ ਕੁਝ ਦੇ ਕੇ ਜਾਓਗੇ, ਕੀ ਫਰਕ ਪੈ ਜਾਊਗਾ? ਬਹੁਤ ਰੱਬ ਨੇ ਇੰਨਾ ਲੋਕਾਂ ਦਾ ਖੂਨ ਚੂਸਿਆ ਹੈ, ਉਹਦੇ 'ਚ ਮਾੜਾ ਮੋਟਾ ਕੱਢ ਕੇ ਦੇ ਵੀ ਦਿਓਗੇ ਤੇ ਕੀ ਫਰਕ ਪੈਂਦਾ? ਸੋ ਮੇਰੀ ਤਾਂ ਸਿਰਫ ਆਹੀ ਬੇਨਤੀ ਹੈ, ਜੇ ਕੋਈ ਦਿਓਗੇ ਤੁਹਾਡਾ ਧੰਨਵਾਦ ਗੋਲਡੀ ਹੱਥ ਜੋੜ ਕੇ ਕਰੂਗਾ ਕਿ ਬੜਾ ਚੰਗਾ ਕੰਮ ਕੀਤਾ ਹੈ। ਪਰ ਜੇ ਦਿੱਤਾ ਕੁਝ ਨਹੀਂ, ਫਿਰ ਲੋਕਾਂ ਨੂੰ ਬੇਵਕੂਫ ਤੇ ਝੂਠ ਨਾ ਬਣਾਓ ਬਸ ਭਾਈ।